ਅਫਸੋਸ ਇਹ ਵੀ ਆ ਕਿ ਹੌਲੀ ਹੌਲੀ ਜਿਹੜੀ ਅਸੀਂ ਪਾਰਲੀਮੈਂਟਰੀ ਡੈਮੋਕ੍ਰੇਸੀ ਆ, ਉਹਨੂੰ ਅਸੀਂ ਹੌਲੀ ਹੌਲੀ ਖਤਮ ਹੀ ਕਰਤਾ। In the good old days, ਜਦੋਂ ਨਵੀਂ ਨਵੀਂ ਪਾਰਟੀਸ਼ਨ ਹੋਈ ਆ, ਉਦੋਂ ਪਾਰਲੀਮੈਂਟ ਕਰੀਬ 150 ਦਿਨ ਸਾਲ ਦੇ ਵਿੱਚ ਮਿਲਦਾ ਸੀ। ਆਊਟ ਆਫ 365 ਡੇਜ਼, ਛੁੱਟੀਆਂ ਛੱਟੀਆਂ ਕੱਢ ਕੇ 150 ਸਿਟਿੰਗਸ ਹੁੰਦੀਆਂ ਸੀ ਪਾਰਲੀਮੈਂਟ ਦੀਆਂ, ਲੋਕ ਸਭਾ ਦੀਆਂ। ਉਹ ਹੌਲੀ ਹੌਲੀ ਹੁਣ ਮੇਰੇ ਖਿਆਲ 80, 90, 100, 110 ਇੱਥੋਂ ਤੱਕ ਆ ਗਏ ਆ। ਵਿਧਾਨ ਸਭਾ ਦੇ ਵਿੱਚ ਅਸੀਂ ਲਗਾਤਾਰ ਇਹ ਰੌਲਾ ਪਾਉਂਦੇ ਰਹੇ ਹਾਂ। ਸਾਡੀ ਪਾਲਿਸੀ, ਪਾਰਟੀ ਦਾ ਇਹ ਪਾਲਿਸੀ ਵੀ ਸੀ ਕਿ ਮੈਂਡੇਟਰੀ ਆ ਵੀ 40 ਸਿਟਿੰਗ ਹੋਣੀ ਚਾਹੀਦੀਆਂ ਵਿਧਾਨ ਸਭਾ ਦੀਆਂ। ਹਾਲਾਂਕਿ 40 ਵੀ ਬਹੁਤ ਘੱਟ ਹੈ ਸਾਲ ਦੇ ਵਿੱਚ, ਲੇਕਿਨ 2015, 16, 17, 18, 19, 14 ਤੋਂ 16 ਜਾਂ 18 ਸਿਟਿੰਗ ਹੁੰਦੀਆਂ ਰਹੀਆਂ।
ਪੂਰੇ ਸਾਲ 'ਚ?
ਸਾਰੇ ਸਾਲ 'ਚ।
ਨੈਕਸਟ।
ਸਾਰੇ ਸਾਲ 'ਚ। ਮੇਰਾ ਸੁਝਾਅ ਸੀ, ਮੈਂ I remember meeting the Chief Minister, then Chief Minister, ਮੈਂ ਕਿਹਾ ਜੀ ਆਪਾਂ ਇਹਨੂੰ ਹਰ ਮਹੀਨੇ ਇੱਕ ਸੈਸ਼ਨ ਸੱਦੋ, ਕਿਉਂਕਿ ਜਦੋਂ ਸੈਸ਼ਨ ਸੱਦਿਆ ਜਾਂਦਾ ਨਾ, ਅਫਸਰਾਂ ਤੇ ਪ੍ਰੈਸ਼ਰ ਪੈ ਜਾਂਦਾ ਵੀ ਉੱਥੇ ਮਸਲੇ ਉੱਠਣਗੇ, let's deliver. ਮੈਂ ਉਹਨੂੰ ਕਿਹਾ ਜੀ ਹਰ ਮਹੀਨੇ 5 ਦਿਨ ਦਾ ਸੈਸ਼ਨ ਸੱਦੋ ਹਰ ਮਹੀਨੇ, ਤਾਂ ਕਿ ਇਮੀਡੀਏਟਲੀ ਜਿਹੜੇ ਮਸਲੇ, ਇਮੀਡੀਏਟ ਮਸਲੇ ਆ, ਉੱਥੇ ਡਿਸਕਸ ਹੋ ਸਕਣ, ਡਿਬੇਟ ਹੋ ਸਕਣ। 15 ਦਿਨ ਦਾ ਬਜਟ ਸੈਸ਼ਨ ਸੱਦੋ। ਇਹ ਟੋਟਲ ਮਿਲਾ ਕੇ ਆਲਮੋਸਟ ਸਾਡਾ ਸੁਝਾਅ ਸੀ ਵੀ 60 ਦਿਨ ਸੈਸ਼ਨ ਜਿਹੜਾ ਵਾ ਸਾਲ ਜ਼ਰੂਰ ਹੋਣਾ ਚਾਹੀਦਾ, ਪਰ ਅਸਲੀਅਤ ਇਹ ਆ ਵੀ 15 17 ਦਿਨ ਸੈਸ਼ਨ ਹੁੰਦਾ। ਸੋ ਅਸੀਂ ਪਾਰਲੀਮੈਂਟਰੀ ਡੈਮੋਕ੍ਰੇਸੀ ਖਤਮ ਕਰਤੀ। ਸਾਨੂੰ ਲੱਗਦਾ ਵਾ ਵੀ ਅਸੀਂ ਡਿਬੇਟ ਡਿਬੂਟ ਕਰਨ ਦੀ ਕੀ ਲੋੜ ਹੈ, ਇਹਦਾ ਕੀ ਫਾਇਦਾ, ਸਾਨੂੰ ਸਭ ਪਤਾ। This is the state of affairs.